ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ। ਪਹਿਲਾਂ ਤਾਂ ਤੁਸੀਂ ਆਂਹਦੇ ਹੋਵੋਗੇ ਅੱਜ ਦਿਨ ਕਿਹੜੇ ਪਾਸੇ ਚੜ੍ਹਿਆ ਹੈ। ਲਖਵੀਰ ਨਹੁੰ ਪਾਲਸ਼ ਲਾਈ ਜਾਂਦੀ ਹੈ, ਕਿਉਂਕਿ ਜੀ ਆਂਹਦੇ ਹੁੰਦੇ ਆਪਦੇ ਵਾਸਤੇ ਵੀ ਟਾਈਮ ਕੱਢਣਾ ਜ਼ਰੂਰੀ ਹੁੰਦਾ ਹੈ ਨਾ। ਸਭ ਤੋਂ ਪਹਿਲਾਂ ਆਪਦੇ ਲਈ ਟਾਈਮ ਕੱਢਣਾ ਜ਼ਰੂਰੀ ਹੁੰਦਾ, ਬਾਕੀ ਕੰਮ ਬਾਅਦ ਚ। ਅੱਜ ਨਾ ਉਹ ਹੋ ਗਿਆ, ਮੇਰਾ ਉਹੀ ਮਨ ਜਿਹਾ ਕਰਿਆ ਤੇ ਮੈਂ ਕਿਹਾ ਲਾ ਲਈਏ ਕਿ ਸੁੱਕੀ ਜਾਂਦੀ, ਬੜਾ ਚਿਰ ਹੋ ਗਿਆ ਇਹਨੂੰ ਪਈ ਨੂੰ, 6-7 ਮਹੀਨੇ ਹੋ ਗਏ ਲਿਆਂਦੀ ਨੂੰ। ਮੈਂ ਕਦੇ ਹੀ ਲਾਉਣੀ ਹੁੰਦੀ ਆ ਵੀ ਹਾਂ, ਹੁਣ ਜਮਾਂ ਸਾਰੀ ਲੱਥ ਗਈ ਸੀਗੀ ਤੇ ਮੈਂ ਕਿਹਾ ਚੱਲ ਆਪਾਂ ਨਹੁੰ ਪਾਲਸ਼ ਲਾਈਏ ਅੱਜ। ਤੇ ਮਸ਼ੀਨ ਆਪਾਂ ਹੁਣੀ ਡਾਹੀ ਹੈ ਜੀ, ਤੇ ਹਜੇ ਫਿਰਕੀ ਫੁਰਕੀ ਕੁਛ ਨਹੀਂ ਭਰੀ, ਬਸ ਮੈਂ ਨਹਾ ਨੂਹ ਕੇ ਨਾ ਹੁਣੀ ਬੈਠੀ। ਤੇ ਫੇਰ ਆਪਾਂ ਆਪਣਾ ਜਸ਼ਨਾ ਘਰੇ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਜਸ਼ਨਾ ਆਪਣਾ ਕੱਲ੍ਹ ਦਾ ਮੰਗੀ ਜਾਂਦਾ ਚੌਲ, ਮੰਮੀ ਕੱਲ੍ਹ ਵੀ ਸਕੂਲੋਂ ਆ ਕੇ ਆਂਹਦਾ ਚੌਲ ਬਣਾ ਦੇ ਮੰਮੀ, ਚੌਲ ਬਣਾ ਦੇ। ਤੇ ਚੌਲ ਹੈ ਨਹੀਂ ਸੀਗੇ ਘਰੇ, ਤੇ ਮੈਂ ਕਿਹਾ ਚੱਲ ਕੱਲ੍ਹ ਨੂੰ ਬਣਾ ਕੇ ਦਊਂ ਸੰਡੇ ਵਾਲੇ ਦਿਨ। ਤੇ ਹੁਣ ਜਸ਼ਨ ਦੇ ਡੈਡੀ ਤੋਂ ਚੌਲ ਮੰਗਾਏ ਆ ਆਪਾਂ, ਤੇ ਫਿਰ ਆਪਾਂ ਬਣਾ ਕੇ ਦੇਵਾਂਗੇ ਇਹਨੂੰ ਚੌਲ। ਹੈ ਵੀ ਜਸ਼ਨ? ਬਾਕੀ ਆਏਂ ਆ ਜੀ, ਹੋਰ ਨਹੀਂ ਕੁਝ ਵੀ ਇਹ ਉਹ ਕਰਦਾ ਹੁੰਦਾ, ਕੋਈ ਹੋਰ ਤਲੀ ਚੀਜ਼ ਤਾਂ ਨਹੀਂ, ਜਿਵੇਂ ਬੰਦ ਹੀ ਕਰੀ ਹੋਈ ਆ ਨਾ ਬਸ। ਬਾਕੀ ਅਸੀਂ ਸਾਰੇ ਫੈਮਿਲੀ ਵੀ ਚੌਲ ਖਾ ਕੇ ਖੁਸ਼ ਆ ਸਾਰੇ। ਮੈਗੀ ਮੂਗੀ ਤਾਂ ਜਸ਼ਨ ਪਹਿਲਾਂ ਤੋਂ ਹੀ ਬਹੁਤ ਘੱਟ ਖਾਂਦਾ, ਤੇ ਚੌਲ ਹੀ ਜ਼ਿਆਦਾ ਖਾ ਕੇ ਰਾਜੀ ਆ ਆਪਾਂ ਸਾਰੇ ਹੀ। ਤੇ ਚੌਲ ਬਣਾਉਂਗੀ ਬਸ ਹੁਣ ਮੈਂ। ਤੇ ਆਲੂ ਹੈ ਨਹੀਂ ਸੀਗੇ, ਆਲੂ ਤੇ ਚੌਲ ਮੰਗਾਏ ਆ ਵੀ, ਤੇ ਫਿਰ ਇਹਨੂੰ ਬਣਾ ਕੇ ਦਿੰਨੇ ਆ। ਤੇ ਫਿਰ ਆਪਾਂ ਫਰੀ ਆ ਜੀ। ਇਹ ਤੋਂ ਬਾਅਦ ਆਪਾਂ ਕੱਪੜੇ ਕੁੱਪੜੇ ਅੱਜ ਆਪਣੇ ਜਿਹੜਾ ਹੁੰਦਾ ਕੀ ਆਂਹਦੇ ਹੁੰਦੇ, ਮੀਂਹ ਆਇਆ ਭਾਈ ਬਹੁਤ ਜ਼ਿਆਦੇ, ਸਵੇਰ ਦਾ ਹੀ ਮੌਸਮ ਜਾਣੀ ਕਿ ਧੁੱਪ ਬਿਲਕੁਲ ਵੀ ਹੈ ਨਹੀਂ ਸੀਗੀ। ਤੇ ਕੱਪੜੇ ਕੁੱਪੜੇ ਅੱਜ ਆਪਣੇ ਥੋੜ੍ਹੇ ਜਿਹੇ ਔਖੇ ਸੁੱਕਣਗੇ, ਬਾਕੀ ਆਪਾਂ ਜੇ ਸੁੱਕ ਗਏ। ਕੱਲ੍ਹ ਵੀ ਮੈਂ ਸ਼ਾਮ ਨੂੰ ਪੈਣ ਵੇਲੇ ਤੈਅ ਲਾਈ ਸੀਗੀ ਸਾਰਾ ਕੰਮ ਧੰਦਾ ਨਿਬੇੜ ਕੇ, ਤੇ ਅੱਜ ਵੀ ਬਸ ਜਦੋਂ ਸਾਰਾ ਕੰਮ ਧੰਦਾ ਨਿਬੇੜਿਆ ਉਦੋਂ ਜੇ ਸੁੱਕਣਗੇ ਕਿਤੇ ਜਾ ਕੇ, ਕਿਉਂਕਿ ਮਾੜੀ ਮੋਟੀ ਚਲੋ ਘੰਟਾ ਕੁ ਧੁੱਪ ਕੱਢ ਲਏ ਹਨਾ, ਫਿਰ ਵੀ ਮੁਸਕ ਜਿਹੀ ਨਿਕਲ ਜਾਂਦੀ ਕੱਪੜਿਆਂ ਦੀ। ਜਿੰਨਾ ਚਿਰ ਕੱਪੜਿਆਂ ਨੂੰ ਧੁੱਪ ਨਾ ਲੱਗੇ ਨਾ, ਕੱਪੜੇ ਵੀ ਪਾਉਣ ਨੂੰ ਵੀ ਜੀ ਨਹੀਂ ਕਰਦਾ, ਬੱਲੀ ਬਦਬੂ ਜਿਹੀ ਆਉਂਦੀ ਹੈ ਕੱਪੜਿਆਂ 'ਚੋਂ। ਤੇ ਹੁਣ ਜੀ ਧੁੱਪ ਤਾਂ ਜਮਾ ਵੀ ਨਹੀਂ ਦਿਖਾਈ ਸਵੇਰ ਦਾ, ਤਾਂ ਰਾਤ ਵੀ ਪਹਿਲਾਂ ਮੀਂਹ ਆਇਆ ਬਹੁਤ ਜ਼ਿਆਦੇ, ਤੇ ਫਿਰ ਸਵੇਰ ਦਾ ਧੁੱਪ ਛਾਂ ਧੁੱਪ ਵੀ, ਧੁੱਪ ਤਾਂ ਹੈ ਹੀ ਨਹੀਂ, ਛਾਂ ਹੀ ਛਾਂ ਹੈ, ਬੱਦਲ ਹੀ ਬੱਦਲ ਹੈ। ਤੇ ਫੇਰ ਆਇਆ ਮੀਂਹ 11 ਕੁ ਵਜੇ, 11 ਵਜੇ ਬਹੁਤ ਆਇਆ ਮੀਂਹ, ਅੱਧੇ ਘੰਟੇ 'ਚ ਪੂਰਾ ਰੱਬ ਨੇ ਉਹ ਕਰਤਾ ਜਲੋ ਜਲ। ਪਤਾ ਨਹੀਂ ਜੇ ਐਤਕੀਂ ਰੱਬ ਨੂੰ ਹੋਇਆ ਕੀ ਪਿਆ, ਹਟਦਾ ਕਿਉਂ ਨਹੀਂ, ਪਤਾ ਨਹੀਂ ਕੀ ਚੱਕਰ ਪੈ ਰਿਹਾ ਹੈਗਾ, ਪਤਾ ਨਹੀਂ ਕੀ ਭਾਈ ਦੁਨੀਆ ਤੇ ਭਾਰ ਆ ਹਨਾ। ਤੇ ਬਾਕੀ ਜੀ ਜਿਹੇ ਜਿਹੇ ਲੋਕ ਹੋ ਰਹੇ ਅੱਜ ਕੱਲ੍ਹ, ਉਹੋ ਜਿਹਾ ਰੱਬ ਹੋ ਰਿਹਾ।
ਕਲਯੁਗ ਹੈ, ਕਲਯੁਗ। ਲੋ ਜੀ, ਆਪਾਂ ਨਹੁੰ ਪਾਲਸ਼ ਲਾ ਲਈ। ਕਿੰਨੀ ਟੌਰ ਬਣ ਗਈ ਨਾ ਹੱਥ ਦੀ, ਹੱਥਾਂ ਦੀ। ਤੇ ਚਲੋ ਜੀ, ਮੈਂ ਕਿਹਾ ਮੇਰਾ ਮਨ ਜਾ ਕਰਿਆ ਅੱਜ ਨਹੁੰ ਪਾਲਸ਼ ਲਾਉਣ ਨੂੰ, ਤੇ ਮੈਂ ਲਾ ਲਈ। ਤੇ ਊਂ ਤਾਂ ਆਂਹਦੇ ਹੁੰਦੇ ਆ ਲਾਉਣੀ ਚਾਹੀਦੀ ਇਹਦੇ ਨਾਲ ਨਹੁੰ ਆ ਜਿਹੜੇ ਆਪਣੀਆਂ ਆਹ ਨਹੁੰਆਂ ਦੀਆਂ ਜਿਹੜੇ ਆਹ ਹੁੰਦੇ ਨਸੂਰਾਂ ਦੀਆਂ, ਇਹ ਨਹੀਂ ਖਰਾਬ ਹੁੰਦੀਆਂ। ਤੇ ਬਸ ਜੀ, ਬਾਕੀ ਆਪਾਂ ਸੂਟ ਪਹਿਲਾਂ ਸਿਉਵਾਂਗੇ ਇਹ ਵਾਲਾ। ਇਹ ਨਾ ਤਾਂ ਇਹ ਕਾਲਾ ਤਾਂ ਹੈ ਨਹੀਂ, ਇਹ ਕਲਾਹਾਂ ਜਿਹਾ ਜਿਵੇਂ ਨੀਲਾ ਨਹੀਂ ਹੁੰਦਾ, ਜ਼ਿਆਦਾ ਨੀਲਾ ਜਾਂ ਜਿਵੇਂ ਉਹ ਵਾਲਾ ਕਲਰ ਹੈ ਇਹ। ਤੇ ਬਸ ਕੇਰਾਂ ਤਾਂ ਚੌਲ ਚੂਲ ਬਣਾਉਣੀ ਆ, ਚੌਲ ਚੂਲ ਬਣਾ ਕੇ ਬਸ ਦੋ ਵਾਲੀ ਚਾਹ ਪੀ ਕੇ ਫਿਰ ਆਪਾਂ ਮਸ਼ੀਨ ਤੇ ਬਹਿ ਜਾਣਾ। ਫਿਰ ਆਪਾਂ ਉੱਠਾਂਗੇ 5 ਜਾਂ 4:30 ਵਜੇ ਮਸ਼ੀਨ ਤੋਂ, ਫਿਰ ਲਾ ਦਾਂਗੇ ਆਪਾਂ 2 ਘੰਟੇ। 2 ਘੰਟੇ ਦੇ ਵਿੱਚ ਵੀ ਚਲੋ ਸਲਵਾਰ ਕੁਛ ਨਾ ਸਲਵਾਰ ਰੈਡੀ ਕਰ ਲਾਂਗੇ ਸਾਰੀ ਆਪਾਂ, ਕੱਲ੍ਹ ਨੂੰ ਆਪਾਂ ਜੈਂਪਰ ਰੈਡੀ ਕਰ ਦਾਂਗੇ। ਤੇ ਚਲੋ ਜੀ, ਹੁਣ ਆਪਾਂ ਕੇਰਾਂ ਚੌਲ ਬਣਾਉਣ ਦੀ ਕਰਦੇ ਹਾਂ ਤਿਆਰੀ ਤੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਸਹੀ 2 ਦਾ ਟਾਈਮ ਹੋ ਗਿਆ, ਸਹੀ ਨੈਟ 2 ਵੱਜ ਗਏ ਤੇ ਧੁੱਪ ਵੀ ਕੱਢ ਲਈ ਤੇ ਬੱਦਲਵਾਈ ਤਾਂ ਬੱਦਲ ਤਾਂ ਬਹੁਤ ਆ ਮੋਟੇ ਮੋਟੇ, ਤੇ ਪਰ ਸੂਰਜ ਕੱਢ ਲਿਆ। ਚਲੋ ਜਿੰਨੀ ਕੁ ਧੁੱਪ ਨਿਕਲੂਗੀ ਹਨਾ, ਕੱਪੜੇ ਸੁੱਕ ਜਾਣਗੇ ਆਪਣੇ, ਨਾਲੇ ਥਾਂ ਆਠਰ ਜੂਗਾ ਪਸ਼ੂਆਂ ਥੱਲੇ। ਤੇ ਚੌਲ ਆਪਣੇ ਬਣੀ ਜਾਂਦੇ ਆ ਜੀ, ਬਸ ਇੱਕ ਸੀਟੀ ਹੋਰ ਲੱਗ ਜਾਣ ਦੋ, ਫਿਰ ਦੇਖਦੇ ਆਂ ਚੌਲ। ਤੇ ਇੱਕ ਪਾਸੇ ਮੈਂ ਚਾਹ ਧਰ ਰੱਖੀ ਆ। ਬਾਕੀ ਜੀ ਸਾਰੇ ਕਹਿੰਦੇ ਹੁੰਦੇ ਆ ਵੀ ਸਾਰਿਆਂ ਨੂੰ ਲੈ ਕੇ ਆਇਆ ਕਰੋ ਹਨਾ, ਫੈਮਿਲੀ ਨੂੰ ਸਾਰੇ। ਜੀ ਤਾਂ ਮੇਰਾ ਵੀ ਕਰਦਾ ਜੀ ਪਹਿਲਾਂ ਵਾਂਗੂ ਵਧੀਆ ਬਲੌਗ ਬਣਨ ਹਨਾ, ਜਦੋਂ ਹਜੇ ਸਾਰੇ ਵੀ ਆਪ ਹੀ ਨਹੀਂ ਉਹ ਕਰਦੇ ਹਨਾ, ਤੇ ਮੈਂ ਹੁਣ ਐਵੇਂ ਧੱਕੇ ਨਾਲ ਕੰਮ ਤੱਕ ਧੰਦੇ ਕਰਦਿਆਂ ਦੇ ਕੈਮਰਾ ਲਾ ਦਾਂ ਜਾ ਕੇ, ਐਂ ਵਧੀਆ ਨਹੀਂ ਲੱਗਦਾ ਹਨਾ। ਤੇ ਤਾਂ ਕਰਕੇ ਫਿਰ ਵੀ ਐਂ ਹੋ ਜਾਂਦਾ ਵੀ ਹਜੇ ਥੋੜ੍ਹਾ ਜਿਹਾ ਜਿੰਨਾ ਚਿਰ ਵੀ ਰਹਿ ਸਕਦੇ ਥੋੜ੍ਹਾ ਜਿਹਾ ਵੀ ਪਰਹੇਜ਼ ਹੀ ਰੱਖੀਏ ਆਪਾਂ ਹਨਾ। ਕੋਈ ਨਹੀਂ, ਸਾਰੇ ਆ ਜਾਣਗੇ ਵੀਡੀਓ, ਥੋੜ੍ਹਾ ਜਿਹਾ ਮਾਹੌਲ ਠੀਕ ਹੋ ਜਾਂਦੇ, ਕਿਉਂਕਿ ਉਹ ਚੀਜ਼ ਦਾ ਬਹੁਤ ਜ਼ਿਆਦਾ ਉਹ ਹੋਇਆ ਹਨਾ, ਜਿਹੜਾ ਵੀ ਭੈਣ ਨੇ ਵੀ ਕਿਹਾ ਹਨਾ, ਜਾਂ ਵੀ ਹੋਇਆ ਜੋ ਵੀ ਹਨਾ, ਵੀ ਆਏ ਆ ਆਏ ਆ, ਤੇ ਥੋੜ੍ਹਾ ਜਿਹਾ ਵੀ ਬੰਦੇ ਦੇ ਮਨ ਨੂੰ ਠੇਸ ਤਾਂ ਪਹੁੰਚਦੀ ਹੈ ਹਨਾ। ਚਲੋ ਤੇ ਬਾਕੀ ਜੀ ਇੱਕ ਨਾ ਭੈਣ ਦਾ ਉਹ ਆਇਆ ਸੀਗਾ ਕਮੈਂਟ, ਮੈਂ ਚੌਲ ਦੇਖ ਲਾਂ ਫਿਰ, ਸੋ ਆਪਾਂ ਉਹਦੇ ਨਾਲ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਮੇਰੇ ਕੋਲੇ ਅੱਜ ਆਇਆ ਉਹ, ਸ਼ੋਅ ਵੀ ਕਰਿਆ ਤਾਂ ਉਹਨਾਂ ਨੇ ਕੱਲ੍ਹ ਦਾ ਹੀ ਕਰਿਆ ਮੈਨੂੰ ਲੱਗਦਾ, ਕੱਲ੍ਹ ਵਾਲੀ ਪਰਸੋਂ ਵਾਲੀ ਵੀਡੀਓ ਤੇ ਪਤਾ ਨਹੀਂ। ਤੇ ਮੈਂ ਉਹ ਕਮੈਂਟ ਬਾਰੇ ਗੱਲਬਾਤ ਕਰਦੀ ਹਾਂ। ਤੇ ਕੇਰਾਂ ਮੈਂ ਚੌਲ ਦੇਖ ਲਾਂ, ਕਿਉਂਕਿ ਉਹਦੇ ਬਾਰੇ ਕਾਫੀ ਟਾਈਮ ਲੱਗ ਜੂਗਾ ਗੱਲਬਾਤ ਕਰਨ ਦਾ। ਕੇਰਾਂ ਚੌਲ ਦੇਖ ਲਈਏ ਤੇ ਫਿਰ ਆਪਾਂ ਇਸ ਤੋਂ ਬਾਅਦ ਉਸ ਭੈਣ ਦੇ ਹੈਂ। ਸਾਰੇ ਤਾਂ ਨਹੀਂ ਪੁੱਤ, ਬਾਹਲੇ ਸੀ ਉਹ ਤਾਂ, ਸਾਰੇ ਤਾਂ ਕੌਲਾ ਭਰ ਕੇ ਪਾ ਲਿਆ। ਦੇਖਦੀ ਆ ਬਸ, ਚਾਹ ਇੱਧਰ ਕਰ ਦਿੰਦੇ ਵੱਡੇ ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਸਤਿ ਸ਼੍ਰੀ ਅਕਾਲ।
ਆਟੋਮੈਟਿਕ ਸੀਟੀ ਤੇ ਲੱਗ ਜਾਂਦੀ ਇਹਦੀ। ਐਂ ਚੱਕ ਕੇ ਦੇਖਣਾ, ਵੀਡੀਓ ਨਹੀਂ ਕਹਿੰਦੇ ਆਪਾਂ, ਐਂ ਚੱਕ ਕੇ ਇੱਥੇ ਨਿੰਬੂ ਨਹੀਂ ਧਰਦੇ ਹੁੰਦੇ।
ਹਾਂ, ਨਿੰਬੂ।
ਨਿੰਬੂ ਹੈ ਨਹੀਂ ਹੁਣ ਆਪਣੇ ਕੋਲ, ਇਹਦੀ ਆਪਾਂ ਧਰ ਕੇ ਦੇਖਦੇ।
ਕਹਿ ਜੀ ਹੋਵਾ ਤੱਤੀ ਤੱਤੀ ਹੈ।
ਪੂਰੀ। ਹਾਂ, ਤੱਤੀ ਹੈ, ਇੰਨੀ ਵੀ ਤੱਤੀ ਨਹੀਂ।
ਪਾਣੀ ਹੈ ਨਾ?
ਭਾਫ ਹੁੰਦੀ ਹੈ।
ਮਿਕਸ ਪਾਣੀ, ਪਾਣੀ ਦੀ ਬਣਦੀ ਆ ਭਾਪ ਵੀ।
ਆ ਲਾ ਕੇ ਸੀਟੀ ਤੇ ਫਿਰ।
ਲਾਈ ਹੁਣ ਆ ਲਾਈ ਹੁਣ।
ਤੱਤੀ ਹੈ ਹਜੇ ਵਿੱਚ।
ਲਾ ਦੇ।
ਨਿਕਲਿਆ ਤੇ ਭਾਫ ਨਹੀਂ, ਫਿਰ ਮੈਨੂੰ ਕਾਠੀ ਨਾਲ ਚੱਕ ਕੇ ਲਾਉਣੀ ਪਊਗੀ।
ਨਿੰਬੂ ਲਿਆਉਂਗਾ ਕੱਲ ਨੂੰ ਮੈਂ।
ਅੱਛਾ, ਹੁਣ ਤੂੰ ਵੀ ਐਕਸਪੈਰੀਮੈਂਟ ਕਰਕੇ ਦੇਖੇਗਾ?
ਨਹੀਂ, ਸਾਂਝੀ ਨਹੀਂ ਅੰਮੀ ਤੋਂ, ਮਤਲਬ ਕੱਲ ਨੂੰ ਵੀ ਚੌਲ ਬਣਾਵਾਂਗੇ।
ਅੱਛਾ, ਰੋਜ਼ ਰੋਜ਼ ਨਹੀਂ ਪੁੱਤ। ਚਾਹ ਵੀ ਉਬਲ ਗਈ ਆਪਣੀ। ਚੱਲ ਚੌਲ ਦੇਖ ਲਈ ਜਰਾ, ਫਿਰ ਦੁੱਧ ਲਿਆਉਣੇ।
ਬਣ ਗਏ।
ਹਾਂ। ਲਓ ਜੀ, ਚੌਲ ਹੋ ਗਏ ਆਪਣੇ ਰੈਡੀ। ਅੱਜ ਤੇਰੇ ਡੈਡੀ ਨਾ ਪਤਾ ਨਹੀਂ ਕਿਵੇਂ ਲਿਆਏ ਸੀ ਚੌਲ, ਪਤਲੇ ਜਿਹੇ ਚੌਲ ਸੀਗੇ ਤੇ ਵਧੀਆ ਫੁੱਲ ਗਏ। ਲਓ ਜੀ, ਚੌਲ ਆਪਣੇ ਰੈਡੀ ਹੈ ਤੇ ਮਿਰਚ ਹੈ, ਹਰੀ ਮਿਰਚ, ਟਮਾਟਰ, ਆਲੂ ਤੇ ਜੀਰਾ ਤੇ ਗੰਢੇ।
ਮਟਰ ਵੀ ਪਾਏ ਆ ਕਿ ਮਿਰਚਾਂ?
ਤੇ ਲੋ ਊਂ ਤਾਂ ਇਹ ਸਾਰੇ ਉਹ ਚ ਖਾਂਦੇ ਹੁੰਦੇ ਹੈਗੇ ਆਪਣੇ ਪਲੇਟਾਂ 'ਚ, ਸ਼ਾਇਦ ਪਲੇਟਾਂ 'ਚ ਖਾਂਦੇ ਹੁੰਦੇ ਆਪਾਂ ਅਸੀਂ।
ਬਾਟ ਕੇ। ਅੱਛਾ, ਆਪਾਂ ਜਿਹੜਾ ਬਠਿੰਡੇ ਗਏ ਸੀ।
ਹਾਂ, ਉਹਨਾਂ ਨੇ ਤੇਰੀ ਆਂਟੀਆਂ ਨੇ ਆਪਾਂ ਨੂੰ ਉਹਨਾਂ 'ਚ ਖਵਾਈ ਸੀਗੀ।
ਪਲੇਟਾਂ ਚ ਆਂਟੀ ਨੇ। ਪਲੇਟਾਂ 'ਚ।
ਪਲੇਟਾਂ 'ਚ। ਤੇ ਆਪਾਂ ਕੌਲਿਆਂ ਵਾਲੇ ਆ ਜੀ, ਅਸੀਂ ਕੌਲਿਆਂ 'ਚ ਹੀ ਖਾਂਦੇ ਹਾਂ ਜੀ। ਚਲੋ ਜੀ, ਕੇਰਾ ਮੈਂ ਦੁੱਧ ਪਾ ਲਾਂ ਪੁੱਤ ਚਾਹ 'ਚ, ਫਿਰ ਮੈਂ ਪਾਉਣੀ ਆ।
ਮੈਂ ਆਪ ਹੀ ਪਾ ਲੈਣਾ, ਮੈਨੂੰ ਤਾਂ ਬਾਹਲੀ ਭੁੱਖ ਲੱਗ ਰਹੀ ਹੈ।
ਚੰਗਾ, ਪਾ ਲਾ ਫਿਰ। ਲਓ ਜੀ, ਆਪਾਂ ਚੌਲ ਚੂਲ ਖਾਣ ਤੋਂ ਬਾਅਦ ਤੇ ਕੇਰਾ ਤਾਂ ਹੁਣ ਨੇਸਤੀ ਚੜ੍ਹਦੀ ਸੀ, ਪਰ ਚਾਹ ਚੂ ਪੀ ਕੇ ਕਰੜੇ ਜਿਹੇ ਹੋ ਕੇ ਆਪਾਂ ਸਲਵਾਰ ਇੰਨੀ ਰੈਡੀ ਕਰਤੀ, ਬਸ ਪਹੁੰਚੇ ਪਹੁੰਚੇ ਜਿਹੜੇ ਜੜਨ ਵਾਲੇ ਰਹਿ ਗਏ। ਤੇ ਆਪਾਂ ਗੱਲ ਕਰਨੀ ਸੀਗੀ ਜੀ ਇੱਕ ਕਮੈਂਟ ਬਾਰੇ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀਗਾ, ਤੇ ਮੈਂ ਕਿਹਾ ਤੁਹਾਡੇ ਨਾਲ ਚਲੋ ਆਪਾਂ ਗੱਲਬਾਤ ਕਰਦੇ ਹਾਂ। ਤੇ ਇੱਕ ਕਮੈਂਟ ਆਇਆ ਸੀਗਾ ਆਪਾਂ ਨੂੰ, ਤੇ ਉਹ ਦੀਦੀ ਕਹਿ ਰਹੇ ਸੀਗੇ ਕਿ ਤੇਰੇ ਸੱਸ ਸਹੁਰੇ ਨੇ ਅਕੇ ਸਾਰਾ ਕੁਛ ਅਕੇ ਤੇਰੇ ਮੁੰਡੇ ਨੂੰ ਹੀ ਦੇਣਾ ਅਕੇ ਤਾਂ ਹੀ ਤਾਂ ਅਕੇ ਰਮਨ ਦੀਦੀ ਦਾ ਹੱਕ ਕਿ ਉਹਨਾਂ ਨੂੰ ਨਹੀਂ ਦੇ ਰਹੇ, ਕੁੜੀਆਂ ਦਾ ਹੱਕ ਉਹਨਾਂ ਵੀ ਉਹਨਾਂ ਦੇ ਕੁੜੀਆਂ ਤਾਂ ਕਰਕੇ ਉਹਨਾਂ ਨੂੰ ਨਹੀਂ ਦੇ ਰਹੇ, ਅਕੇ ਤੁਸੀਂ ਵੀ ਕਹੋ, ਮੈਨੂੰ ਕਹਿ ਰਹੇ ਆ ਵੀ ਤੂੰ ਵੀ ਕਹਿ ਇਹਨਾਂ ਨੂੰ, ਤੇ ਅਕੇ ਤੇਰੇ ਮੁੰਡੇ ਨੂੰ ਹੀ ਦੇਣਾ। ਤੇ ਮੈਂ ਉਹਨੂੰ ਭੈਣ ਨੂੰ ਵੈਸੇ ਰਿਪਲਾਈ ਕਰਤਾ। ਉਹ ਭੈਣ ਨੂੰ ਮੈਂ ਇੰਨਾ ਹੀ ਕਹਿਣਾ ਚਾਹੂੰਗੀ ਵੀ ਬਾਹਲਾ ਸਪਸ਼ਟੀਕਰਨ ਤਾਂ ਮੈਂ ਦੇਣਾ ਨਹੀਂ, ਕਿਉਂਕਿ ਨਾ ਹੀ ਤਾਂ ਮੇਰਾ ਕੋਈ ਇਰਾਦਾ ਹੈ ਵੀ ਮੈਂ ਸੋਸ਼ਲ ਮੀਡੀਆ ਤੇ ਵੀ ਕਿਸੇ ਵੀ ਤਰ੍ਹਾਂ ਦਾ ਲੜਾਈ ਝਗੜਾ ਮੈਂ ਲੈ ਕੇ ਆਵਾਂ, ਠੀਕ ਆ। ਆਪਦੇ ਘਰ ਪਰਿਵਾਰ 'ਚ ਜੋ ਕੁਝ ਵੀ ਹੋ ਰਿਹਾ, ਮੈਂ ਨਹੀਂ ਚਾਹੁੰਦੀ ਮੈਂ ਸੋਸ਼ਲ ਮੀਡੀਆ ਤੇ ਲੈ ਕੇ ਆਵਾਂ। ਨਾ ਹੀ ਮੈਨੂੰ ਇਹੋ ਜਿਹੀ ਆਦਤ ਹੈ, ਨਾ ਹੀ ਮੈਂ ਇਹੋ ਜਿਹੀ ਹੈਗੀ ਆ ਤੇ ਨਾ ਹੀ ਮੈਂ ਲੈ ਕੇ ਆਵਾਂ। ਭਲਾਂ ਦੀ ਆਂਹਦੇ ਹੁੰਦੇ ਚੰਗੇ ਆ, ਭਲਾਂ ਦੀ ਮਾੜੇ ਆ, ਠੀਕ ਹੈ। ਜਿੱਥੇ ਇਹਨਾਂ ਨੇ ਖੜਨਾ, ਇਹਨਾਂ ਨੇ ਹੀ ਖੜਨਾ, ਹੋਰ ਕੋਈ ਨਹੀਂ ਖੜਦਾ, ਠੀਕ ਹੈ ਨਾ।
ਤੇ ਆਪਾਂ ਗੱਲਬਾਤ ਕਰਦੇ ਹਾਂ ਜੀ ਇਸ ਚੀਜ਼ ਬਾਰੇ ਅਖੇ ਤੇਰੇ ਮੁੰਡੇ ਨੂੰ ਹੀ ਦੇਣਾ ਹੱਕ। ਪਹਿਲੀ ਗੱਲ ਤਾਂ ਜੀ ਤੁਸੀਂ ਸਾਡੇ ਨਾਲ ਭੈਣੇ ਜੁੜੇ ਰਹੋ ਹਨਾ, ਵੀ ਚਲੋ ਮੇਰੇ ਨਾਲ ਨਹੀਂ ਜੁੜ, ਮੇਰੇ ਚੈਨਲ ਨਾਲ ਨਹੀਂ ਸਪੋਰਟ ਕਰਨਾ, ਚਲੋ ਨਹੀਂ ਜੁੜਨਾ ਨਾ ਜੁੜੋ, ਭੈਣ ਦੇ ਚੈਨਲ ਨਾਲ ਤੁਸੀਂ ਜੁੜੇ ਰਹੋ। ਤੁਹਾਨੂੰ ਹੌਲੀ ਹੌਲੀ ਵੀ ਜਿਵੇਂ ਜਿਵੇਂ ਅੱਗੇ ਦੀ ਅੱਗੇ ਤੁਹਾਨੂੰ ਸਾਰਾ ਪਤਾ ਲੱਗ ਜੂਗਾ ਵੀ ਉਹਨਾਂ ਦਾ ਹੱਕ ਹੈ ਜਿਹੜਾ ਉਹਨਾਂ ਨੂੰ ਮਿਲਿਆ ਜਾਂ ਨਹੀਂ ਮਿਲਿਆ। ਹਾਂ ਵੀ ਜਿੱਦੇ ਚਲੋ ਹੁਣ ਮੈਂ ਇਹ ਚੀਜ਼ ਦਾ ਕਹਿਣੀ ਆ ਵੀ ਹਾਂ ਹੁਣ ਨਹੀਂ ਉਹ ਹੋਇਆ, ਭੈਣ ਨੇ ਇੰਨਾ ਕੁਛ ਕਰਿਆ, ਠੀਕ ਹੈ। ਇਹ ਦੋਨਾਂ ਪਾਸੇ ਜੀ ਥੋੜ੍ਹਾ ਜਿਹਾ ਅੜੀਆਂ ਵਾਲਾ ਕੰਮ ਹੋ ਗਿਆ, ਠੀਕ ਹੈ। ਵੀ ਜਿਵੇਂ ਆਪਣੇ ਬਜ਼ੁਰਗ ਵੱਡੇ ਹੁੰਦੇ ਆ, ਇਹ ਉੱਧਰੋਂ ਇਹ ਅੜ ਗਏ, ਉੱਧਰੋਂ ਭੈਣ ਨੂੰ ਹੈ, ਚਲੋ ਭੈਣ ਨੂੰ ਤਾਂ ਐਂ ਸੀ ਵੀ ਕੁੜੀਆਂ ਦਾ ਹੱਕ ਮਿਲ ਜੇ, ਕਿਉਂਕਿ ਕੁੜੀਆਂ ਮੁਟਿਆਰਾਂ ਹੁੰਦੀਆਂ ਜੀ, ਵੀ ਘਰ ਚਲੋ ਸਾਡੇ ਕੋਲੇ ਪਾਇਆ ਜਾਂਦਾ, ਪਰ ਹੁਣ ਜਿਹੜੇ ਹੁਣ ਵੱਡੇ ਘਰ ਦੇ ਹੁੰਦੇ ਆ, ਇਹ ਜਦੋਂ ਅੜ ਜਾਣ ਹਨਾ, ਤਾਂ ਆਪਾਂ ਕੁਛ ਨਹੀਂ ਕਰ ਸਕਦੇ ਹੁੰਦੇ। ਇਹਨਾਂ ਜਦੋਂ ਸਾਰਾ ਕੁਛ ਇਹਨਾਂ ਦੇ ਕੋਲੇ ਹੋਵੇ ਆਪਾਂ, ਬਾਕੀ ਮੇਰੇ ਸੱਸ ਸਹੁਰੇ ਕੋਲੇ ਤਾਂ ਕੁਛ ਹੈ ਵੀ ਨਹੀਂ ਹਨਾ, ਠੀਕ ਹੈ ਨਾ। ਜਿਹੜਾ ਕੁਛ ਸੀਗਾ ਉਹ ਸਾਡਾ ਪਹਿਲਾਂ ਤੋਂ ਹੀ ਅੱਡੋ ਅੱਡ ਹੋਇਆ ਹੋਇਆ, ਤੇ ਠੀਕ ਹੈ ਨਾ ਵੀ ਜਿਹੜਾ ਹੁਣ ਵੀ ਮੈਂ ਹਾਂ ਇਹ ਜ਼ਰੂਰ ਕਹਿਣੀ ਹੈ ਵੀ ਹਾਂ ਵੀ ਇਹਨਾਂ ਨੇ ਜੇ ਸ਼ਾਇਦ ਜਵਾਕਾਂ ਨੂੰ ਕਹਿੰਦੇ ਚਲੋ ਹੋ ਜਾਂਦਾ ਸਾਰਾ ਕੁਛ, ਤੇ ਭੈਣ ਕਿ ਉਹਦੇ ਕੁੜੀਆਂ ਤਾਂ ਕਰਕੇ, ਪਰ ਭੈਣ ਮੇਰੇ ਕੇ ਤੂੰ ਜੁੜੀ ਰਹੀ, ਮੇਰੇ ਚੈਨਲ ਨਾਲ ਨਹੀਂ ਜੁੜਨਾ ਤਾਂ ਤੂੰ ਭੈਣ ਦੇ ਚੈਨਲ ਨਾਲ ਜੁੜੀ ਰਹੀ, ਤੈਨੂੰ ਹੌਲੀ ਹੌਲੀ ਆਪੇ ਪਤਾ ਲੱਗ ਜੂਗਾ ਵੀ ਉਹਨਾਂ ਦਾ ਹੱਕ ਉਹਨਾਂ ਨੂੰ ਮਿਲਿਆ ਜਾਂ ਵੀ ਮੈਂ ਆਪ ਸਾਡੇ ਮੁੰਡੇ ਨੂੰ ਮਿਲਿਆ ਇਕੱਲੇ ਨੂੰ, ਸਾਡੇ ਜਸ਼ਨ ਨੂੰ ਉਹ ਹੋਇਆ ਦੇ ਤਾਂ ਸਾਰਾ ਕੁਛ, ਤਾਂ ਤੂੰ ਆਪ ਦੇਖ ਲਈ। ਮੈਂ ਕੋਈ ਇਸ ਚੀਜ਼ ਦਾ ਮੈਂ ਕੋਈ ਕਲੇਸ਼ ਨਹੀਂ ਪਾਉਣਾ ਚਾਹੁੰਦੀ, ਮੈਂ ਬਾਹਲਾ ਸਪਸ਼ਟੀਕਰਨ ਮੈਂ ਦੇਣਾ ਹੀ ਨਹੀਂ, ਠੀਕ ਆ। ਤੇ ਦੂਜੀ ਗੱਲ ਜਿਹੜੀ ਭੈਣ ਨੇ ਕਹੀ ਆ ਕਿ ਤੁਸੀਂ ਵੀ ਕਹੋ, ਠੀਕ ਆ ਜੀ। ਜੇ ਮੈਂ ਨਾ ਕਿਹਾ ਹੁੰਦਾ, ਠੀਕ ਹੈ ਜੀ, ਜੇ ਮੈਂ ਨਾ ਕਿਹਾ ਹੁੰਦਾ ਅੱਜ ਅਸੀਂ ਸਾਰਾ ਪਰਿਵਾਰ ਹੱਸ ਖੇਡ ਕੇ ਬਲੌਗ ਬਣਾਉਂਦੇ। ਮੈਨੂੰ ਇੰਨੇ ਦਿਨ ਹੋ ਗਏ ਇਕੱਲੀ ਮੈਂ ਬਲੌਗ ਬਣਾਉਣੀ ਆ, ਮੈਨੂੰ ਲੋੜ ਨਹੀਂ ਸੀ ਇਕੱਲੀ ਨੂੰ ਬਲੌਗ। ਸਾਰੇ ਤੁਸੀਂ ਭੈਣਾਂ ਮੇਰੀਆਂ ਕਹਿੰਦੀਆਂ, ਜਿੰਨਾਂ ਕਹਿੰਦੀਆਂ ਵੀ ਸਾਰੇ ਫੈਮਿਲੀ ਬਲੌਗ ਬਣਾਓ, ਵਧੀਆ ਲੱਗਦੇ ਆ, ਸਾਰਿਆਂ ਨੂੰ ਲਿਆਓ, ਆਂਟੀ ਨੂੰ ਲਿਆਓ, ਠੀਕ ਹੈ। ਸਾਰੇ ਤੁਹਾਡੇ ਸੱਸ ਸਹੁਰਾ ਕਿਉਂ ਨਹੀਂ ਆਉਂਦੇ, ਸਾਰੇ ਪੁੱਛਦੇ ਆ। ਤੇ ਜੇ ਮੈਂ ਨਾ ਭੈਣ ਦੇ ਨਾਲ ਖੜੀ ਹੁੰਦੀ ਹੈ, ਨਾ ਮੈਂ ਇਹਨਾਂ ਨੂੰ ਕਿਹਾ ਹੁੰਦਾ, ਤਾਂ ਅੱਜ ਅਸੀਂ ਸਾਰੇ ਫੈਮਿਲੀ ਹੱਸ ਖੇਡ ਕੇ ਬਲੌਗ ਬਣਾਉਂਦੇ ਸਾਰੇ ਅਸੀਂ, ਠੀਕ ਹੈ, ਤੁਹਾਨੂੰ ਸਾਰੇ ਵੀਡੀਓ ਦੇ ਵਿੱਚ ਦਿਖਦੇ। ਹੁਣ ਮੈਨੂੰ ਇਕੱਲੀ ਨੂੰ ਵੀਡੀਓ ਬਣਾਉਣੀ ਪੈਂਦੀ ਹੈ, ਮੇਰੇ ਲਈ ਬਹੁਤ ਔਖਾ ਹੈ। ਜੇ ਮੈਂ ਕਿਹਾ, ਜੇ ਮੈਂ ਭੈਣ ਦੇ ਨਾਲ ਖੜੀ ਤਾਂ ਹੀ ਮੈਂ ਇਕੱਲੀ ਵੀਡੀਓ 'ਚ ਤੁਹਾਨੂੰ ਇਕੱਲੀ ਦਿਸ ਰਹੀ ਹਾਂ, ਨਹੀਂ ਤਾਂ ਸਾਰੇ ਹੁੰਦੇ। ਤਾਂ ਬਾਕੀ ਜੀ ਮੈਂ ਦੇਖੋ ਜੀ ਆਪਾਂ ਨਹੀਂ ਕਹਿੰਦੇ ਵੀ ਭੈਣ ਨੇ ਸਹੀ ਗਲਤ ਕੀਤਾ ਜਾਂ ਸਹੀ ਕੀਤਾ, ਚਲੋ ਉਹ ਵੀ ਆਖਦੇ ਹੁੰਦੇ ਜਦੋਂ ਬੰਦਾ ਦੁਖੀ ਹੁੰਦਾ ਹਨਾ, ਉਦੋਂ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਬੰਦੇ ਨੇ ਸਹੀ ਗਲਤ ਦਾ ਬੰਦੇ ਨੂੰ ਨਹੀਂ ਪਤਾ ਲੱਗਦਾ ਹਨਾ, ਜਾਂ ਜਦੋਂ ਬੰਦਾ ਗੁੱਸੇ 'ਚ ਹੁੰਦਾ। ਤੇ ਚਲੋ ਬਾਕੀ ਹੱਕ ਹੈ ਜਿਹੜਾ, ਠੀਕ ਆ, ਕੁੜੀਆਂ ਦਾ, ਅਸੀਂ ਨਾ ਤਾਂ ਮੈਂ ਅੱਜ ਰੱਖਾਂ ਜੇ ਮੇਰੇ ਸਾਰੇ ਹੋਵੇ, ਜੇ ਮੇਰੇ ਪੁੱਤ ਦੇ ਸਾਰੇ ਹੋਵੇ, ਨਾ ਅਸੀਂ ਅੱਜ ਰੱਖੀਏ ਨਾ ਰੱਖੀਏ ਸਵੇਰੇ, ਕਿਉਂਕਿ ਆਖਦੇ ਹੁੰਦੇ ਆਪ ਦਾ ਜਿਹੜਾ ਹੱਕ ਹੁੰਦਾ ਉਹ ਖਾ ਕੇ ਮਰ ਜਾਈਏ, ਤੇ ਬਾਕੀ ਧੀਆਂ ਦਾ ਹੱਕ ਰੱਖ ਕੇ ਪਤਾ ਨਹੀਂ ਅਸੀਂ ਪਾਪ ਹੈ ਜਿਹੜਾ ਕਿੱਥੇ ਦੇਵਾਂਗੇ, ਜੇ ਅਸੀਂ ਇਹੋ ਜਿਹਾ ਕੁਛ ਅਸੀਂ ਸੋਚਿਆ ਵੀ ਹੋਵੇ, ਸਾਡੇ ਦਿਮਾਗ 'ਚ ਵੀ ਹੋਵੇ ਹੈ, ਠੀਕ ਹੈ ਜੀ। ਤੇ ਦੂਜੀ ਗੱਲ ਬਾਕੀ ਮੈਂ ਆਖਦੀ ਹਾਂ ਵੀ ਜੇ ਮੈਂ ਆਖਦੀ ਹਾਂ ਵੀ ਉਹਨਾਂ ਦਾ ਕੁੜੀਆਂ ਦਾ ਹੱਕ ਤਾਂ ਛੱਡੋ, ਜੇ ਮੇਰੇ ਮੁੰਡੇ ਨੂੰ ਇਹਦਾ ਆਪਦਾ ਹੱਕ ਵੀ ਨਾ ਮਿਲਿਆ ਨਾ ਹੈ, ਤਾਂ ਅਸੀਂ ਆਪਦੇ ਜਵਾਕ ਲਈ ਅਸੀਂ ਦੋਨੇ ਜੀ ਹੈ, ਹਸਬੈਂਡ ਵਾਈਫ, ਅਸੀਂ ਸਾਡੇ ਹੱਥ ਪੈਰ ਸਲਾਮਤ ਆ, ਅਸੀਂ ਆਪਦੇ ਹੱਥ ਦੀ ਕਮਾਈ ਕਰਦੇ ਆ, ਕਿਰਤ ਕਰਦੇ ਆ ਦਸਾਂ ਨੋਹਾਂ ਦੀ, ਤੇ ਅਸੀਂ ਆਪਦੇ ਜਵਾਕ ਨੂੰ ਫੇਰ ਵੀ ਚੰਗਾ ਭਵਿੱਖ ਦੇ ਸਕਦੇ ਆ। ਜੇ ਭਲਾ ਦੀ ਇਹਦਾ ਹੱਕ ਜਿਹੜਾ ਹੈਗਾ ਉਹ ਵੀ ਨਾ ਮਿਲੇ, ਕੁੜੀਆਂ ਦਾ ਤਾਂ ਛੱਡੋ, ਜਿਹੜਾ ਇਹਦਾ ਹੱਕ ਆ ਉਹ ਵੀ ਨਾ ਮਿਲੇ, ਅਸੀਂ ਫੇਰ ਵੀ ਇਹਦਾ ਚੰਗਾ ਭਵਿੱਖ ਦੇ ਸਕਦੇ ਆ। ਸਾਨੂੰ ਇੰਨਾ ਕੁ ਆਪਦੇ ਉੱਤੇ ਮਾਣ ਹੈਗਾ ਵੀ ਹਾਂ ਅਸੀਂ ਮਿਹਨਤ ਕਰਦੇ ਆ। ਤਾਂ ਥੋੜ੍ਹਾ ਜਿਹਾ ਸੋਚ ਕੇ ਉਹ ਕਰਿਆ ਕਰੋ ਹਨਾ ਜੀ, ਸੋਚ ਸਮਝ ਕੇ। ਤੇ ਕਿਉਂਕਿ ਚਲੋ ਜੋ ਵੀ ਭੈਣ ਨੇ ਕਿਹਾ ਹਨਾ, ਸਾਰਾ ਕੁਝ ਕਈ ਸਹੀ ਵੀ ਨਹੀਂ ਹੁੰਦਾ, ਸਾਰਾ ਕੁਝ ਗਲਤ ਵੀ ਨਹੀਂ ਹੁੰਦਾ। ਤੇ ਥੋੜ੍ਹਾ ਜਿਹਾ ਵੀ ਆਖਦੇ ਹੁੰਦੇ ਵੀ ਜਿਹੜੀ ਆਪਣੀ ਜ਼ਿੰਦਗੀ ਹੁੰਦੀ ਹੈ ਹਨਾ, ਜਿਹੜੀ ਊਂ ਹੁੰਦੀ ਰੀਅਲ ਤੇ ਥੋੜ੍ਹਾ ਜਿਹਾ ਸੋਸ਼ਲ ਮੀਡੀਆ 'ਤੇ ਹੁੰਦੀ ਹੈ, ਇਹਦਾ ਫਰਕ ਹੁੰਦਾ ਜੀ। ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਇਹ ਸੋਸ਼ਲ ਮੀਡੀਆ 'ਤੇ ਦਿਖਾ ਵੀ ਨਹੀਂ ਸਕਦੇ। ਤਾਂ ਇਹ ਥੋੜ੍ਹਾ ਸੋਚ ਸਮਝ ਕੇ ਜੇ ਆਪਾਂ ਬਲੋਗਿੰਗ ਕਰਨੀ ਹੈ ਜਾਂ ਕੋਈ ਵੀ ਕੰਮ ਕਰਨਾ, ਇਹ ਥੋੜ੍ਹਾ ਜਿਹਾ ਆਪਾਂ ਸੋਸ਼ਲ ਮੀਡੀਆ 'ਤੇ ਜੋ ਵੀ ਕਰਨਾ ਕਹਿਣਾ, ਇਹ ਥੋੜ੍ਹਾ ਸੋਚ ਸਮਝ ਕੇ ਕਹਿਣਾ ਪੈਂਦਾ ਗਾ। ਤੇ ਮੇਰਾ ਕੋਈ ਇਹੋ ਜਿਹਾ ਇਰਾਦਾ ਹੈ ਨਹੀਂ ਗਾ ਵੀ ਮੈਂ ਜੀ ਪਰਿਵਾਰ ਤਾਂ ਜੀ ਇਹ ਮੇਰਾ ਹੀ ਰਹੂਗਾ ਹਨਾ, ਭਲਾ ਦੀ ਆਖਦੇ ਹੁੰਦੇ ਚੰਗੇ ਹੋਣ ਮਾੜੇ ਹੋਣ, ਮੇਰਾ ਕੋਈ ਇਰਾਦਾ ਹੈ ਨਹੀਂ ਵੀ ਮੈਂ ਆਪਦੇ ਪਰਿਵਾਰ ਦੀ ਬੇਇੱਜ਼ਤੀ ਕਰਾਂ। ਤੇ ਬਾਕੀ ਜਿੱਥੋਂ ਤੱਕ ਹੈ ਕਿ ਤੁਸੀਂ ਵੀ ਕਹੋ ਤਾਂ ਤੁਸੀਂ ਆਪ ਤੁਹਾਨੂੰ ਸਿਆਣੇ ਹੋ, ਤੁਹਾਨੂੰ ਪਤਾ ਹੀ ਹੋਊਗਾ ਵੀ ਇੰਨੇ ਦਿਨ ਹੋ ਗਏ ਮੈਂ ਇਕੱਲੀ ਬਲੌਗ ਬਣਾ ਰਹੀ ਹਾਂ, ਮੰਮੀ ਨਹੀਂ ਆ ਰਹੀ ਹਨਾ। ਤਾਂ ਜਿਵੇਂ ਕਿਹਾ ਸੀ ਤਾਂ ਫੇਰ ਹੀ ਘਰ ਦੇ ਵਿੱਚ ਥੋੜ੍ਹਾ ਜਿਹਾ ਮਾਹੌਲ ਸਾਡੇ ਘਰ ਦਾ ਗੜਬੜ ਹੋਇਆ, ਠੀਕ ਆ, ਮੈਂ ਭੈਣ ਦੇ ਨਾਲ ਖੜੀ ਸੀ ਤਾਂ ਕਰਕੇ। ਤਾਂ ਥੋੜ੍ਹਾ ਜਿਹਾ ਸੋਚ ਸਮਝ ਕੇ ਬੋਲਿਆ ਕਰੋ। ਤੇ ਬਾਕੀ ਤੁਸੀਂ ਕਹੀ ਜਾਓ ਹਨਾ, ਚਲੋ ਕੋਈ ਨਹੀਂ ਕਹਿ ਲਓ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਉਹ ਤੁਹਾਡੀ ਸੋਚ ਹੈ ਜਿੰਨੀ ਕੁ ਜਿਵੇਂ ਜਾਂ ਤੁਹਾਨੂੰ ਜਿਵੇਂ ਦਿਖ ਰਿਹਾ ਜਾਂ ਜਿਵੇਂ ਤੁਸੀਂ ਬਲੌਗ ਦੇ ਵਿੱਚ ਭੈਣ ਦੇ ਦੇਖ ਰਹੇ ਹੋ, ਮੇਰੇ ਬਲੌਗ 'ਚ ਦੇਖ ਰਹੇ ਹੋ, ਤੁਹਾਨੂੰ ਜਿੰਨਾ ਕੁ ਤੁਹਾਨੂੰ ਸਮਝ ਲੱਗਿਆ ਤੁਸੀਂ ਉਹ ਕਹਿ ਤਾ, ਠੀਕ ਹੈ। ਤੇ ਬਾਕੀ ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗੀ ਜੀ, ਤੁਸੀਂ ਜੁੜੇ ਰਹੋ ਐਂਡ ਤੀਕਰ, ਤੁਹਾਨੂੰ ਪਤਾ ਲੱਗ ਜੂਗਾ ਵੀ ਕੁੜੀਆਂ ਦਾ ਹੱਕ ਹੈ ਜਿਹੜਾ, ਭੈਣ ਦਾ ਹੱਕ ਹੈ, ਉਹਨਾਂ ਨੂੰ ਮਿਲਿਆ ਜਾਂ ਨਹੀਂ ਮਿਲਿਆ। ਤੇ ਹਾਂ ਜਿੱਦੇ ਇਹ ਗੱਲ ਆਏ ਕਹਤੇ ਵੀ ਹਾਂ ਵੀ ਪਤਾ ਲੱਗ ਗਿਆ ਜਦੋਂ ਸਾਰਾ ਕੁਛ ਹੈ ਨਾ, ਤੁਸੀਂ ਉਹਦੇ ਮੈਨੂੰ ਕਿਹੋ ਵੀ ਹਾਂ ਭਾਈ ਤੁਸੀਂ ਹੱਕ ਨੱਪ ਗਏ ਤੇ ਤੇਰੇ ਮੁੰਡੇ ਨੂੰ ਹੱਕ ਮਿਲ ਗਿਆ ਸਾਰਾ ਕੁੜੀਆਂ ਦਾ, ਤੁਸੀਂ ਕੁੜੀਆਂ ਦਾ ਵੀ ਹੱਕ ਲੈ ਲਿਆ, ਉਹਦੇ ਕਿਹੋ। ਤੇ ਜਿੰਨਾ ਚਿਰ ਇਹ ਆਖਦੇ ਹੁੰਦੇ ਵੀ ਆਖਦੇ ਹੁੰਦੇ ਹਵਾਈ ਕਿਲੇ ਇਹ ਨਾ ਬਣਾਓ ਤੁਸੀਂ। ਜਦੋਂ ਕਲੀਅਰ ਹੋ ਗਿਆ ਵੀ ਹਾਂ ਭਾਈ ਤੁਸੀਂ ਤਾਂ ਹੱਕ ਦਿੱਤਾ ਨਹੀਂ, ਉਹਦੇ ਮੈਨੂੰ ਕਿਹੋ ਤੇ ਉਹਦੇ ਮੈਂ ਤੁਹਾਨੂੰ ਉਹਦੇ ਮੈਂ ਭਲਾ ਦੀ ਆਖਦੇ ਹੁੰਦੇ ਆ ਮੇਰਾ ਸਿਰ ਤੇ ਸੋਟੀਆਂ ਜੁੱਤੀਆਂ। ਇਹ ਗੱਲ ਥੋੜ੍ਹਾ ਜਿਹਾ ਸੋਚ ਸਮਝ ਕੇ ਉਹ ਕਰਿਆ ਕਰੋ। ਤੇ ਹਜੇ ਚਲੋ ਆਏ ਹੁਣ ਜੀ ਅੜੀ ਅੜੀ ਵਾਲਾ ਕੰਮ ਹੋ ਜਾਂਦਾ ਹਨਾ, ਨਹੀਂ ਬਜ਼ੁਰਗ ਕਿਸੇ ਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੋਈ ਕਿਹੋ ਜਿਹਾ ਹੁੰਦਾ, ਕੋਈ ਕਿਹੋ ਜਿਹਾ ਹੁੰਦਾ ਹਨਾ। ਤੇ ਉਹ ਚੀਜ਼ ਆਪਾਂ ਮੈਂ ਤਾਂ ਵੀ ਆਪਾਂ ਤਾਂ ਸੋਸ਼ਲ ਮੀਡੀਆ ਦਾ ਇਹ ਜਿਹਾ ਕੁਛ ਨਾ ਆਪਾਂ ਵੀ ਮੇਰਾ ਬਲੋਗਿੰਗ ਕਰਨ ਦਾ ਇੱਕ ਇਹੀ ਸੀ ਵੀ ਆਪਦਾ ਘਰ ਪਰਿਵਾਰ ਦੇ ਕੰਮ ਧੰਦੇ ਦਿਖਾ ਕੇ, ਜਿਵੇਂ ਅਸੀਂ ਰਹਿੰਦੇ ਹਾਂ ਆਪਦਾ ਉਹ ਸਾਰਾ ਰਹਿਣ ਸਹਿਣ ਤੁਹਾਡੇ ਨਾਲ ਤੁਹਾਨੂੰ ਉਹ ਦਿਖਾ ਕੇ, ਤੇ ਆਹ ਲੜਾਈ ਝਗੜਾ ਇਹ ਜਾਂ ਕੁਛ ਦਿਖਾਉਣ ਦਾ ਮੇਰਾ ਨਾ ਤਾਂ ਇਰਾਦਾ, ਨਾ ਮੈਂ ਦਿਖਾਇਆ, ਨਾ ਮੈਂ ਦਿਖਾਵਾਂ ਤੇ ਨਾ ਹੀ ਅੱਗੇ ਭਲਾ ਦੀ ਜਿੰਨਾ ਜਿੰਨਾ ਚਿਰ ਵੀ ਮੈਂ ਬਲੋਗਿੰਗ ਕਰਨੀ ਹੈ ਇਹ ਜਾਂ ਕੁਛ ਨਾ ਮੈਂ ਕਰਾਂ।
ਤੇ ਨਾ ਹੀ ਮੈਨੂੰ ਲੋੜ ਹੈ। ਜਿਹੜੇ ਭੈਣ ਭਰਾਵਾਂ ਨੇ, ਜਿਹੜੇ ਭੈਣ ਭਰਾ ਦਿਲੋਂ ਜੁੜੇ ਹੋਏ ਆ, ਉਹ ਜਿਵੇਂ ਅਸੀਂ ਕੰਮ ਧੰਦੇ ਜਿਹੇ ਜਿਹੇ ਵੀ ਕਰਦੇ ਆ, ਉਹਨਾਂ ਨੂੰ ਉਹ ਵੀ ਚੰਗੇ ਲੱਗਣਗੇ। ਤੇ ਜਲੂਸ ਜਿਹੜਾ ਹੁੰਦਾ ਤੇ ਤਮਾਸ਼ਾ ਜਿਹੜਾ ਹਨਾ, ਉਹ ਨਹੀਂ ਮੈਂ ਦਿਖਾਉਣਾ। ਕਈ ਲੋਕ ਹੁੰਦੇ ਆ ਵੀ ਦਿਲਚਸਪੀ ਹੁੰਦੀ ਆ ਲੋਕਾਂ ਨੂੰ ਵੀ ਹਾਂ ਵੀ ਤਮਾਸ਼ਾ ਦਿਖਾਓ। ਜਿਹੜਾ ਮੈਂ ਸਪੋਰਟ ਭੈਣ ਨੂੰ ਹਨਾ ਬਿਨਾਂ ਵੀ ਆਫ ਕੈਮਰੇ 'ਚ ਬਿਨਾਂ ਵੀਡੀਓ ਬਣਾ ਕੇ ਕੀਤਾ ਹਨਾ, ਉਹ ਭੈਣ ਨੂੰ ਵੀ ਪਤਾ, ਮੈਨੂੰ ਵੀ ਪਤਾ ਤੇ ਸਾਡੇ ਘਰਦਿਆਂ ਨੂੰ ਵੀ ਪਤਾ। ਤਾਂ ਉਹ ਚੀਜ਼ ਦਾ ਬਾਰੇ ਮੈਂ ਕੋਈ ਜ਼ਿਆਦਾ ਆਖਦੇ ਹੁੰਦੇ ਆ ਵੀ ਆਪਦੇ ਸਫਾਈ ਦੇਣਾ ਹੀ ਨਹੀਂ ਚਾਹੁੰਦੀ। ਤੇ ਚਲੋ ਜੀ, ਬਾਕੀ ਮੈਨੂੰ ਤਾਂ ਹੁਣ ਕਿਸੇ ਦੀ ਕੋਈ ਪਰਵਾਹ ਨਹੀਂ। ਮੈਂ ਤਾਂ ਜਦੋਂ ਮੈਂ ਬਲੌਗ ਵੀ ਘਰੇ ਬਲੌਗਿੰਗ ਕਰਨੀ ਸਟਾਰਟ ਕਰੀ ਸੀ, ਚੈਨਲ ਬਣਾਇਆ ਬਣਾਇਆ ਸੀ, ਉਦੋਂ ਮੈਨੂੰ ਲੱਗਦਾ ਹੁੰਦਾ ਸੀ ਵੀ ਜਦੋਂ ਕਿਸੇ ਦਾ ਕੋਈ ਕਮੈਂਟ ਆ ਜਾਂਦਾ ਵੀ ਹੈ ਮੈਨੂੰ ਆਏਂ ਕਹਿਤਾ, ਪਰ ਹੁਣ ਨਹੀਂ ਮੈਨੂੰ ਲੱਗਦਾ, ਕਿਉਂਕਿ ਬਹੁਤ ਭੈਣ ਭਰਾ ਜਿਹੜੇ ਆ ਸਪੋਰਟ ਕਰਦੇ ਆ, ਸਮਝਦੇ ਆ ਹਨਾ, ਤਾਂ ਮੇਰੇ ਲਈ ਆਖਦੇ ਹੁੰਦੇ ਉਹ ਹੀ ਰੱਬ ਵਰਗੇ ਆ। ਤੇ ਇੱਕ ਅੱਧਾ ਜਿਹੜਾ ਹੁੰਦਾ ਕੋਈ ਲੱਤਾਂ ਖਿੱਚਣ ਵਾਲਾ, ਉਹ ਖਿੱਚੀ ਜਾਂਦਾ ਜੀ। ਤੇ ਜੇ ਆਪਾਂ ਐਂ ਪਰਵਾਹ ਕਰਾਂਗੇ ਆਖਦੇ ਹੁੰਦੇ, ਫਿਰ ਆਪਾਂ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਸਕਦੇ। ਤਾਂ ਬਸ ਮੈਂ ਉਹ ਭੈਣ ਨੂੰ ਇੰਨਾ ਹੀ ਕਹੂੰਗੀ ਵੀ ਤੂੰ ਐਂਡ ਤੱਕ ਜੁੜੀ ਰਹੀਂ, ਮੇਰੇ ਨਾਲ ਨਹੀਂ ਜੁੜਨਾ ਤੂੰ ਭੈਣ ਦੇ ਚੈਨਲ ਦੇ ਨਾਲ ਜੁੜੀ ਰਹੀਂ, ਤੈਨੂੰ ਆਪੇ ਪਤਾ ਲੱਗ ਜੂ ਸਾਰਾ ਕੁਛ। ਤਾਂ ਵੀ ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗੀ ਜੀ। ਤੇ ਮੈਂ ਐਵੇਂ ਥੋੜਾ ਜਿਹਾ ਮੈਂ ਕਿਹਾ ਚਲੋ ਮੈਨੂੰ ਐਂ ਮਨ ਜੇ ਤੇ ਬੋਝ ਸੀਗਾ ਵੀ ਜਦੋਂ ਉਹਨੇ ਐਂ ਕਿਹਾ ਨਾ ਕਿ ਤੇਰੇ ਮੁੰਡੇ ਨੂੰ, ਮੈਂ ਆਪਦੇ ਜੀ ਮੈਂ ਇੰਨਾ ਹੀ ਕਹੂੰਗੀ ਵੀ ਮੈਂ ਆਪਦੇ ਪੁੱਤ ਬਾਰੇ ਕਿਸੇ ਤੋਂ ਕੁਛ ਨਹੀਂ ਸੁਣ ਸਕਦੀ, ਠੀਕ ਹੈ ਨਾ। ਮਾੜਾ ਮੇਰੇ ਮੁੰਡੇ ਨੂੰ ਬੋਲਣ ਦੀ ਕੋਈ ਲੋੜ ਨਹੀਂ, ਤੇਰੇ ਮੁੰਡੇ ਨੂੰ ਹੀ ਮਿਲਣਾ ਤਾਂ ਹੀ ਇਹਨਾਂ ਸੱਸ ਸਹੁਰੇ ਨੇ ਉਹ ਨਹੀਂ ਕਰਿਆ। ਤੇ ਛੱਡੋ ਪਰੇ ਜੀ, ਕੋਈ ਫਾਇਦਾ ਹੀ ਨਹੀਂ। ਲੋ ਜੀ, ਜਸ਼ਨ ਤੇ ਜਸ਼ਨ ਦੇ ਡੈਡੀ ਰੇਤਾ ਲੈਣ ਗਏ ਸੀ ਕਿਉਂਕਿ ਪਸ਼ੂਆਂ ਥੱਲੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਚੱਲਦੇ ਤੋਂ ਉੱਤਰ ਗਿਆ, ਡਰ ਤਾਂ ਨਹੀਂ ਲੱਗਦਾ? ਚੱਲਦੇ ਟਰੈਕਟਰ ਤੋਂ ਉੱਤਰ ਗਿਆ, ਤੈਨੂੰ ਡਰ ਨਹੀਂ ਲੱਗਦਾ?
ਆਪਣਾ ਝੋਨਾ ਨਿਛਰਿਆ ਹੈ, ਨਿਛਰਿਆ।
ਨਿਛਰਿਆ ਪੁੱਛਰ ਗਿਆ ਇਹਨਾਂ ਆਖਦੀ ਹੁਣ ਆਪਣਾ ਝੋਨਾ। ਦੁਬਾਰੇ ਆਖੀ ਆਖੀ ਉਹ ਤੇ ਇੱਕ ਵਾਰੀ ਹੋਰ।
ਫਲ ਚੱਕ ਲਿਆ ਆਪਣੇ ਨੇ।
ਨਿਛਰਿਆ, ਨਿਸਰਿਆ ਆ, ਨਿਸਰਿਆ।
ਨਿਸਰਿਆ ਆ।
ਨਿਸਰਿਆ ਆ।
ਸਾਡਾ ਸਾਡਾ।
ਅੱਛਾ ਕਿ ਲਓ ਜੀ, ਰੇਤਾ ਲਿਆਂਦਾ ਤੇ ਕਿਉਂਕਿ ਲਾਲ ਮਿੱਟੀ ਉਹਦੇ ਵਿੱਚ ਰਲਮੀ ਸੀ ਜਿਹੜਾ ਪਹਿਲਾਂ
ਆਪਣਾ ਝੋਨਾ ਕੀ ਹੋ ਗਿਆ ਅੰਮੀ?
ਨਿਸਰਿਆ ਆ।
ਹਾਂ ਹੈ ਬੀਬੀ? ਆਪਣਾ ਝੋਨਾ ਨਿਸਰਿਆ
ਲਓ ਜੀ,
ਆ ਗਿਆ ਸਾਡਾ।
ਤੜਕੇ ਤਾਂ ਨਾ ਜਦੋਂ ਗੋਹਾ ਕੂੜਾ ਸਿੱਟਿਆ ਸਾਰਾ, ਆਹ ਤਾਂ ਇੰਨਾ ਜ਼ਿਆਦਾ ਗਾਰਾ ਬਣਿਆ ਪਿਆ ਸੀ ਤੇ ਇਹ ਸਿੱਟਿਆ ਨਹੀਂ ਗਿਆ, ਰਹਿ ਗਿਆ ਇੱਕ ਬੱਠਲ ਜਿਹੜਾ ਮੋਟਾ ਮੋਟਾ ਆਸੇ ਪਾਸਿਆਂ ਤੋਂ ਸੀ, ਉਹ ਸਿੱਟਤੇ ਸੀਗੇ 4-5 ਬੱਠਲ। ਤੇ ਹੁਣ ਇੰਨੇ ਕੁ ਰੇਤੇ ਨਾਲ ਸਰਜੂ,
ਵੱਡੇ ਥੋੜੇ
ਸੋਖ ਲੂਗਾ ਹਨਾ। ਇਹ ਤਾਂ ਜਮਾ ਨਾ ਹੋਇਆ ਕੱਕਾ, ਜਮਾ ਕੱਕਾ ਰੇਤਾ, ਰਾਜਸਥਾਨੀ ਰੇਤਾ ਹੈ। ਹੈ ਜਸ਼ਨ? ਦੇਖੋ ਜੀ, ਰੱਬ ਫੇਰ ਕਾਲਾ ਹੋ ਗਿਆ।
इससे निकालेंगे हम।
ਤੇ ਪਸ਼ੂ ਡੰਗਰ ਆਪਣੇ ਬੈਠੇ ਆ ਤੇ 1 2 3 4 5 ਆ ਬੈਠੇ ਆ, ਤੇ ਦੋ ਕਿੱਥੇ ਆਪਣੀਆਂ?
ਸੱਤ।
ਆ ਇੱਕ ਆ ਖੜੀ ਹੈ, ਆਏ ਬੰਨੇ ਜੀ ਪਸ਼ੂ। ਬਸ ਆ ਨਾ ਆਪਾਂ ਗਾਂ ਨੂੰ ਇੱਥੇ ਨਹੀਂ ਮਿਲ ਹੁਣ ਪਾਉਂਦੇ ਆਪਾਂ ਤੂੜੀ, ਇਹ ਵਿਹਲਾ ਰੱਖਿਆ ਕਰਾਂਗੇ, ਪਸ਼ੂ ਡੰਗਰ ਸਾਰੇ ਹੀ ਅੰਦਰ ਕਰਿਆ ਕਰਾਂਗੇ ਤੇ ਰੱਬ ਖੈਰ ਸੁੱਖੇ ਰੱਖੇ। ਆ ਜਿਹੜਾ ਸਾਰਾ ਇਹ ਆਪਾਂ ਬੱਕਰੀਆਂ ਨਾਲ ਭਰ ਦਾਂਗੇ, ਬੱਕਰੀਆਂ ਲਿਆਵਾਂਗੇ ਅਸੀਂ ਹੁਣ। ਕਿਉਂ ਜਸ਼ਨੇ? ਇਹ ਆਪਾਂ ਸਾਰਾ ਬੱਕਰੀਆਂ ਨਾਲ ਭਰ ਦਾਂਗੇ। ਕਿ ਹਾਂ, ਪਹਿਲਾਂ ਸਾਡੇ ਸੀਗੀਆਂ ਜੀ 25 ਬੱਕਰੀਆਂ, ਦੂਜੀਆਂ ਸੀ 25 ਸੀ ਪੁੱਤ, ਨਹੀਂ 25 ਸੀ, ਪਹਾੜੀ ਬੱਕਰੀਆਂ ਸੀਗੀਆਂ ਛੋਟੇ ਕੰਨਾਂ ਵਾਲੀਆਂ।
ਪਹਿਲਾਂ ਭਰਿਆ ਸੀਗਾ ਪਾਪੇ ਨੇ ਵੇਚ। ਹਾਂ, 30 ਸੀ। 30। ਬੀਟਲ ਕੀ ਬਰਬਰੀ।
ਬਰਬਰੀ ਹੁੰਦੀ ਆ ਉਹ, ਬਰਬਰੀ ਕਿ ਬਰਬਰੀ ਬਰਬਰੀ
ਅਰੇ ਬਰਬਰੀ ਹੁੰਦੀ ਆ।
ਬੱਕਰੀਆਂ, ਪਹਾੜੀ ਬੱਕਰੀਆਂ,
ਪਹਾੜੀ ਬੱਕਰੀਆਂ। ਬਰਬਰੀ ਕਹਿ ਦਿੰਦੇ ਸ਼ਾਇਦ।
ਪਤਾ ਨਹੀਂ ਪਹਾੜੀ ਆਖਦੇ ਹੁੰਦੇ ਅਸੀਂ ਤਾਂ ਨਿੱਕੇ ਕੰਨਾਂ ਵਾਲੀਆਂ। ਪਹਿਲਾਂ ਸੀਗੀਆਂ ਜੀ ਸਾਡੇ 20 25 ਬੱਕਰੀਆਂ ਸੀਗੀਆਂ ਇਕੱਠੀਆਂ, ਇੰਨੇ ਨਗ ਸੀ। ਫਿਰ ਅਸੀਂ ਨਾ ਉਹ ਕਮਲ ਮਾਰਿਆ ਸਾਰੇ ਇਕੱਠੇ ਹੀ ਵੇਚਤੇ, ਇੱਕ ਰੱਖੀ ਬੱਕਰੀ ਵੱਡੀ ਤੇ ਉਹ ਵਿਚਾਰੀ ਵੀ ਖਾਸੀ ਵੱਡੀ ਸੀਗੀ। ਉਹ ਪਹਿਲਾਂ ਪਹਿਲਾਂ ਇੱਕ ਲਿਆਂਦੀ ਸੀ ਅਸੀਂ, ਤੇ ਮਾਮੇ ਕੇ ਪਿੰਡੋਂ ਲਿਆਂਦੀ ਸੀ ਜੋਧਪੁਰ ਤੋਂ,
ਉਹਨੇ ਬਣਾਏ ਸੀ ਸਾਰੇ।
ਤੇ ਉਹ ਬੱਕਰੀ ਰੱਖ ਲਈ ਭਾਈ ਅਸੀਂ, ਆਖਿਆ ਕਰਮ ਵਾਲੀ ਹੈ। ਤੇ ਉਹ ਵਿਚਾਰੀ ਇੱਕ ਸੂਆ ਸੂਈ ਸਾਡੇ ਕੋਲੇ, ਤੇ ਉਦੋਂ ਬੱਕਰਾ ਲਿਆਈ ਉਹ,
ਨਾ, ਦੋ ਦੋ ਦੋ। ਉਹਦਾ ਨਾਮ ਸੀਗਾ ਫੇਰ ਪਤਾ ਨਹੀਂ ਟੀਟੋ।
ਉਹਦਾ ਨਾਂ ਕਾਟੋ,
ਕਾਟ, ਬੱਕਰੀ ਦਾ ਨਾਮ ਤਾਂ ਕਾਟ ਸੀ ਉਹਦੇ।
ਬੱਕਰੀ ਦਾ ਨਾਂ ਕਾਟੋ ਸੀ, ਅਸੀਂ ਉਹਦਾ ਨਾਂ ਕਾਟੋ ਰੱਖਿਆ ਸੀ ਬੱਕਰੀ ਦਾ ਨਾਂ।
ਆਪਾਂ ਜਿੱਥੇ ਆਪਣੀ ਰੂੜੀ ਉੱਥੇ।
ਹਾਂ, ਤੇ ਉਹਨੇ ਇੰਨੇ 25 26 ਨਗ ਕਰਤੇ ਸਾਡੇ, ਉਹਨੇ ਬਾਹਲੀ ਕਰਮ ਵਾਲੀ ਸੀ। ਤੇ ਬਸ ਅਸੀਂ ਕਮਲਿਆਂ ਨੇ ਕਮਲ ਮਾਰਿਆ ਵੀ ਅਸੀਂ ਉਹਦੀ ਪੱਠ ਨਹੀਂ ਰੱਖੀ, ਉਸੇ ਨੂੰ ਰੱਖ ਲਿਆ। ਤੇ ਉਹ ਕਰਮ ਵਾਲੀ ਮਗਰੋਂ ਸੂਈ, ਇੱਕ ਬੱਕਰਾ ਹੀ ਲੈ ਕੇ ਆਈ, ਤੇ ਮੁੜ ਕੇ ਵਿਚਾਰੀ ਜਦੋਂ ਦੂਜ ਹੋਈ ਦੁਬਾਰਾ ਸੂਈ ਨਹੀਂ ਉਹਦੀ, ਹੋ ਗਈ, ਉਹ ਮੁੱਕ ਗਈ ਮੁੜ ਕੇ। ਤੇ ਇੰਨਾ ਵਾਧਾ ਕਰਿਆ ਸੀ ਉਹਨੇ ਤਾਂ।
12-13 ਸਾਲ ਦੀ ਹੋਣੀ
ਹੁਣ ਵੀ ਅਸੀਂ ਲੈ ਕੇ ਆਵਾਂਗੇ ਦੋ ਤਿੰਨ ਬੱਕਰੀਆਂ।
ਹਨਾ ਵੀ, 12-13 ਸਾਲ ਦੀ ਸੀ।
ਹਾਂ ਹਾਂ। ਲਓ ਜੀ, ਲੱਗ ਗਏ ਰੇਤਾ ਸੁੱਟਣ। ਆਪਾਂ ਵੀ ਬਸ ਮਸ਼ੀਨ ਚੱਕਦੇ ਆਂ ਤੇ ਮਸ਼ੀਨ
ਆਪਣੇ ਮੰਮੀ ਸਾਰੀਆਂ ਅਲੱਗ ਵੈਰਾਈਟੀਆਂ ਹੈ। ਇਹ ਪਿਓਰ ਮੁਰਲਾ, ਉਹ ਘੱਟ ਮੁਰਲਾ, ਆਹ ਸਾਹੀਵਾਲ, ਇਹ ਘੱਟ ਮੁਰਲਾ, ਉਹ ਘੱਟ ਮੁਰਲਾ, ਉਹ ਘੱਟ ਅਮਰੀਕਨ, ਇਹ ਵੱਧ।
ਆਈ ਸਹੀ ਹੈ। ਲਓ ਜੀ, ਹੁਣ ਸੁੱਟ ਦੇਣਗੇ ਰੇਤਾ। ਅੱਜ ਵਾਲਾ ਵਲੌਗ ਤਾਂ ਜੀ ਆਪਾਂ ਗੱਲਾਂ ਗੱਲਾਂ 'ਚ ਹੀ ਵੱਡਾ ਕਰਤਾ, ਭੈਣ ਦੇ ਕਮੈਂਟ ਨੇ ਥੋੜਾ ਜਿਹਾ ਉਹ ਕਰਤਾ ਮੈਨੂੰ, ਤੇ ਨਹੀਂ ਆਪਾਂ ਹੋਰ ਕੰਮ ਧੰਦੇ ਤੁਹਾਡੇ ਨਾਲ ਹੋਰ ਸ਼ੇਅਰ ਕਰਦੇ ਹਨਾ। ਤੇ
ਉਹ ਦੇਖ।
ਬਾਕੀ ਜੀ ਝੋਨਾ ਆਪਣਾ ਜਸ਼ਨ ਆਏ ਕਿਵੇਂ ਹੋਣ ਲੱਗ ਗਿਆ ਕਿ ਇਹ ਵੀ ਨਿੱਛਣ ਲੱਗ ਗਿਆ।
ਹਾਂ।
ਨਿੱਛਰ ਨਿੱਛਰ ਨਹੀਂ ਹੁੰਦਾ, ਨਿਸਰਨ ਹੁੰਦਾ ਪੁੱਤ, ਨਿਸਰਨ ਨਿਸਰਨ।
ਇਹ ਅਗਲੇ
ਦੇਖੋ ਜੀ ਕਿਵੇਂ ਹਰੇ ਬਾਈ ਜਮਾਈ ਆ ਰੱਬ ਨੇ ਇੱਧਰ ਮਗਰ ਸਾਰੇ ਹਰੇ ਬਾਈ ਹਰੇ ਬਾਈ ਕਰਤੀ, ਕਿਉਂਕਿ ਧੁੱਪ ਤਾਂ ਕੱਢਦਾ ਨਹੀਂ ਜੀ ਜਮਾਂ ਹੀ। ਤੇ ਉਹ ਭੈਣਾਂ ਵੀ ਲਈ ਜਾਂਦੀਆਂ ਲੱਕੜਾਂ, ਉਹ ਜਾਂਦੀਆਂ, ਪਤਾ ਨਹੀਂ ਦਿਖਦੀਆਂ ਕਿ ਨਹੀਂ, ਹੋ ਜਾਂਦੀਆਂ, ਛਟੀਆਂ ਲੈ ਕੇ ਆਈਆਂ ਹੋਣਗੀਆਂ, ਕਿਉਂਕਿ ਤੁਹਾਨੂੰ ਪਤਾ ਜੀ ਹਨਾ ਇਹੋ ਜਿਹਾ ਮੌਸਮ ਦੇ ਵਿੱਚ ਜਿੱਥੋਂ
ਆ ਦੇਖ ਮੈਂ ਟੂਪ ਦਾ ਢੱਕਣ ਕਿਹਦੇ ਤੇ ਵੱਡਾ ਤੇ ਐਂ ਲੱਗਦਾ ਜਿਵੇਂ ਕੁਝ ਬੂਝਾ ਉਗਰਿਆ ਹੋਵੇ।
ਕਿੱਥੇ
ਤੂੰ ਟੋਏ।
ਤੇਰੇ ਕੰਮ ਹੋਣਗੇ।
ਆ ਸੀਗਾ, ਆ ਸੀ, ਆ ਸੀ, ਇਹ ਆ ਸੀ।
ਹਾਂ ਓਏ, ਪੁੱਠੇ ਕੰਮ। ਤੇ ਚਲੋ ਜੀ, ਹੋਰ ਕੰਮ ਧੰਦੇ ਤਾਂ ਅੱਜ ਸ਼ੇਅਰ ਨਹੀਂ ਹੋਣੇ, ਬਸ ਇੰਨੀ ਵੀਡੀਓ ਕਾਫੀ ਲੰਮੀ ਹੋ ਗਈ। ਜਸ਼ਨ, ਅੱਜ ਤੇਰੇ ਮਗਰੋਂ ਇੱਕ ਭੈਣ ਨੇ ਕਮੈਂਟ ਕਰਿਆ ਸੀਗਾ, ਮੈਂ ਥੋੜਾ ਜਿਹਾ ਉਹਦਾ ਰਿਪਲਾਈ ਕੀਤਾ ਤੇ ਵੀਡੀਓ ਲੰਮੀ ਕਰਤੀ। ਤੇ ਗੱਲਾਂ ਗੱਲਾਂ 'ਚ ਹੀ। ਤੇ ਬਾਕੀ ਜੀ ਹੋਰ ਤਾਂ ਛੱਡੋ, ਬਸ ਅੱਜ ਦੇ ਬਲੌਗ 'ਚ ਆਪਾਂ ਇੱਥੇ ਹੀ ਐਂਡ ਕਰਾਂਗੇ, ਕਿਉਂਕਿ ਬਾਕੀ ਤਾਂ ਉਹੀ ਆਪਣੇ ਰੋਜ਼ ਵਾਲੇ ਕੰਮ ਹੁੰਦੇ ਆ ਹਨਾ। ਤੇ ਬਾਕੀ ਮੈਂ ਜਿਹੜੀ ਵੀ ਕੋਈ ਭੈਣ ਭਰਾ ਹੁੰਦਾ ਹਨਾ ਕਹਿੰਦਾ ਕੁਛ, ਤਾਂ ਮੈਂ ਇਹੀ ਕਹਿਣਾ ਚਾਹੂੰਗੀ ਵੀ ਜੇ ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਹਨਾ, ਤਾਂ ਕਿਸੇ ਨੂੰ ਮਾੜਾ ਵੀ ਨਾ ਕਹੋ ਤੇ ਆਪਦੇ ਦਿਮਾਗ 'ਤੇ ਇੰਨਾ ਜ਼ੋਰ ਨਾ ਪਾਇਆ ਕਰੋ। ਜੇ ਕਿ ਆਪਾਂ ਕਿਸੇ ਦਾ ਆਖਦੇ ਹੁੰਦੇ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਕਰੋ। ਤਾਂ ਬਾਕੀ ਹੋਰ ਤਾਂ ਆਪਾਂ ਕੁਛ ਨਹੀਂ ਕਹਿਣਾ ਚਾਹੁੰਦੇ। ਬਾਕੀ ਜਿਹੜੇ ਭੈਣ ਭਰਾ ਦਿਲ ਤੋਂ ਜੁੜੇ ਹੋਏ ਆ ਹਨਾ, ਉਹ ਸਮਝਦੇ ਆ ਜੀ ਸਾਰਾ ਕੁਛ ਹਨਾ, ਘਰ ਦਾ ਮਾਹੌਲ, ਓਏ ਘਰ ਪਰਿਵਾਰ ਵਾਲੇ ਆ ਜਿਹੜੇ, ਸਾਰੀਆਂ ਭੈਣਾਂ ਮੇਰੀਆਂ ਭਰਾ, ਉਹ ਸਾਰਾ ਕੁਝ ਸਮਝਦੇ ਆ ਕਿਉਂਕਿ। ਤੇ ਬਾਕੀ ਹੋਰ ਆਪਾਂ ਨੂੰ ਜ਼ਿਆਦਾ ਕਿਸੇ ਨੂੰ ਸਫਾਈ ਦੇਣ ਦੀ ਤਾਂ ਵੈਸੇ ਲੋੜ ਵੀ ਨਹੀਂ। ਤੇ ਬਾਕੀ ਸਾਰੀ ਹਰੇ ਬਾਈ ਮਾਰਨ ਲਾਤੀ ਮੀਂਹ ਨੇ। ਤੇ ਅੱਜ ਦੀ ਵੀਡੀਓ ਦਾ ਵੀ ਆਪਾਂ ਇੱਥੇ ਹੀ ਐਂਡ ਕਰਾਂਗੇ ਜੀ, ਕਿਉਂਕਿ ਅੱਜ ਵਾਲੀ ਵੀਡੀਓ ਮੈਂ ਗੱਲਾਂ ਗੱਲਾਂ 'ਚ ਜ਼ਿਆਦਾ ਲੰਮੀ ਕਰਤੀ। ਤੇ ਬਸ ਹੋਰ ਤਾਂ ਕੀ ਆਪਾਂ ਤੁਹਾਨੂੰ ਕਹੀਏ ਹਨਾ। ਤੇ ਚਲੋ ਜੀ, ਕੱਲ੍ਹ ਨੂੰ ਮਿਲਦੇ ਆ ਆਪਾਂ, ਹੋਰ ਕੰਮ ਧੰਦੇ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਤੇ ਹੋਰ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਸ਼ਨ ਦੇ ਡੈਡੀ ਸਿੱਟੀ ਜਾਂਦੇ ਆ ਰੇਤਾ, ਤੇ ਹੁਣ ਕਰ ਦੇਣਗੇ ਵਧੀਆ ਸੁੱਕਮ ਸੁੱਕਾ। ਸਾਡੇ ਪਸ਼ੂਆਂ ਥੱਲੇ ਜੀ ਅਸੀਂ ਜ਼ਿਆਦਾ ਗਿੱਲਾ ਤਾਂ ਰਹਿਣ ਹੀ ਨਹੀਂ ਦਿੰਦੇ ਹੁੰਦੇ, ਭਲਾਂ ਦੀ ਇੰਨੇ ਦਿਨ ਹੋ ਗਏ, ਪਰ ਫਿਰ ਵੀ ਪਸ਼ੂਆਂ ਥੱਲੇ ਅਸੀਂ ਆਏ ਨਹੀਂਗਾ ਵੀ ਗਾਰੇ 'ਚ ਖੜ੍ਹਿਆ ਪਸ਼ੂ, ਗਰਕ 'ਚ ਖੜ੍ਹਿਆ, ਆਏ ਨਹੀਂ, ਬਸ ਨੀਰਾ ਖਵਾ ਕੇ ਸੁੱਕੇ ਥਾਂ ਕਰ ਦਿੰਦੇ ਹੁੰਦੇ ਆ। ਤੇ ਚਲੋ ਜੀ, ਕਰਦੇ ਆ ਵੀਡੀਓ ਦਾ ਆਪਾਂ ਇੱਥੇ ਐਂਡ, ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।